ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਰਣਜੀਤ ਸਿੰਘ ਢੱਡਰੀਆਂ, ਇਸ ਦਾ ਵਿਵਾਦ ਨਾਲ ਬਹੁਤ ਪੁਰਾਣਾ ਨਾਤਾ ਹੈ। ਚਾਹੇ ਉਹ ਪਹਿਲਾਂ ਗਾਇਕ ਬੱਬੂ ਮਾਨ ਨਾਲ ਕਿਸੇ ਗੱਡੀ ਦੀ ਖਰੀਦ ਨੂੰ ਲੈ ਕੇ ਹੋਵੇ ਜਾਂ ਫਿਰ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵੱਲੋਂ ਛਬੀਲ ਲਾ ਕੇ ਜਾਨਲੇਵਾ ਹਮਲੇ ਦਾ, ਭਾਵੇਂ ਦੀਵਾਨ ਲਾਉਣ ਨੂੰ ਲੈ ਕੇ ਟਕਰਾਅ ਹੋਵੇ ਜਾਂ ਫਿਰ ਹੁਣ ਤਾਜ਼ਾ rape ਤੇ ਕਤਲ ਦਾ ਮਾਮਲਾ। ਪਹਿਲਾਂ ਸੰਤ ਤੇ ਹੁਣ ਬਾਬਾ ਅਖਵਾਉਣ ਵਾਲਾ ਰਣਜੀਤ ਸਿੰਘ ਢੱਡਰੀਆਂ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਜ਼ਰੂਰ ਰਿਹਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਬਾਰਾਂ ਸਾਲ ਪੁਰਾਣੇ ਮਾਮਲੇ ਵਿੱਚ ਪੰਜਾਬ ਪੁਲਿਸ ਨੇ rape ਅਤੇ ਕਤਲ ਦੇ ਦੋਸ਼ਾਂ ਤਹਿਤ ਐਫ ਆਈ ਆਰ ਦਰਜ ਕਰ ਲਈ ਗਈ ਹੈ। ਪੰਜਾਬ ਪੁਲਿਸ ਦੇ Director General of Police Gaurav Yadav ਨੇ ਇੱਕ ਐਫੀਡੇਵਿਟ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ ਹੈ, ਜਿਸ ਮੁਤਾਬਿਕ ਸੱਤ ਦਸੰਬਰ ਨੂੰ ਪਸਿਆਣਾ ਥਾਣੇ ਦੇ ਵਿੱਚ ਧਾਰਾ ਤਿੰਨ ਸੌ ਦੋ, ਜੋ ਕਿ ਕਤਲ ਦੀ ਹੁੰਦੀ ਹੈ, ਤਿੰਨ ਸੌ ਛਿਹੱਤਰ, ਜੋ ਕਿ rape ਦੀ ਧਾਰਾ ਹੁੰਦੀ ਹੈ, ਤੇ ਪੰਜ ਸੌ ਛੇ ਕ੍ਰਿਮੀਨਲ ਇੰਟੀਮੀਡੇਸ਼ਨ, ਮਤਲਬ ਡਰਾਉਣ ਧਮਕਾਉਣ ਦੀ ਧਾਰਾ, ਇਹਨਾਂ ਤਿੰਨਾਂ ਧਾਰਾ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ। ਇਹ ਐਫ ਆਈ ਆਰ ਹਰਿਆਣਾ ਦੇ ਕੈਥਲ ਦੇ ਵਾਸੀ ਸਾਹਿਬ ਸਿੰਘ ਦੇ ਬਿਆਨਾਂ ਤੇ ਦਰਜ ਕੀਤੀ ਗਈ ਹੈ। ਸਾਹਿਬ ਸਿੰਘ ਨੇ ਆਪਣੇ ਬਿਆਨਾਂ ਦੇ ਵਿੱਚ ਕਿਹਾ ਹੈ ਕਿ ਉਸ ਦੀ ਭੈਣ ਉਸ ਦੀ ਮਾਂ ਦੇ ਨਾਲ ਗੁਰਦੁਆਰਾ parmeshwardwar ਜਾਂਦੀ ਸੀ ਤੇ ਕਈ ਵਾਰ ਉਹ ਉੱਥੇ ਹੀ ਰਹਿ ਵੀ ਜਾਂਦੀ ਹੁੰਦੀ ਸੀ। ਇਸੇ ਦੌਰਾਨ ਹੀ ਉਸ ਦੇ ਬਾਬੇ ਨਾਲ ਕਥਿਤ ਸਬੰਧ ਬਣ ਗਏ। ਜਦੋਂ ਉਹ ਕਥਿਤ ਤੌਰ ਤੇ ਗਰਭਵਤੀ ਹੋ ਗਈ ਤਾਂ ਉਸਨੇ ਬਾਬੇ ਨਾਲ ਗੱਲ ਕੀਤੀ, ਪਰ ਉਸ ਨੂੰ ਕਥਿਤ ਤੌਰ ਤੇ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਸ਼ਿਕਾਇਤਕਰਤਾ ਦੀ ਭੈਣ ਸ਼ੇਖੂਪੁਰਾ ਸਥਿਤ ਗੁਰਦੁਆਰਾ ਪਰਮੇਸ਼ਰ ਦਵਾਰ ਦੇ ਬਾਹਰ ਬੇਹੋਸ਼ ਹਾਲਤ ਦੇ ਵਿੱਚ ਮਿਲੀ ਸੀ। ਸਾਹਿਬ ਸਿੰਘ ਮੁਤਾਬਕ ਉਸ ਦੀ ਭੈਣ ਦੇ ਪੋਸਟਮਾਰਟਮ ਵਿੱਚ ਮੌਤ ਦੀ ਵਜ੍ਹਾ ਜ਼ਹਿਰ ਨੂੰ ਦੱਸਿਆ ਗਿਆ ਸੀ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਇਹ ਵੀ ਕਿਹਾ ਗਿਆ ਕਿ ਜਦੋਂ ਮੈਂ ਇਹ ਮਾਮਲਾ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਬਾਬੇ ਦੇ ਸਮਰਥਕਾਂ ਵੱਲੋਂ ਮੈਨੂੰ ਧਮਕਾਇਆ ਗਿਆ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇਹ ਸਾਰਾ ਕੁਝ ਸ਼ਿਕਾਇਤਕਰਤਾ ਨੇ ਕਿਹਾ ਹੈ। Chief Justice Punjab and Haryana High Court ਦੇ ਸ਼ੀਲ ਨਾਗੂ, ਉਹਨਾਂ ਦੀ ਬੈਂਚ ਸਾਹਮਣੇ ਜੋ ਐਫੀਡੇਵਿਟ ਗੌਰਵ ਯਾਦਵ ਵੱਲੋਂ ਦਿੱਤਾ ਗਿਆ ਹੈ, ਉਸ ਵਿੱਚ ਇਹ ਕਿਹਾ ਗਿਆ ਹੈ ਕਿ ਜੋ ਔਰਤ ਗੁਰਦੁਆਰਾ parmeshwardwar ਦੇ ਬਾਹਰ ਬੇਹੋਸ਼ ਹਾਲਤ ਵਿੱਚ ਮਿਲੀ ਸੀ, ਉਸ ਦੀ ਬਾਅਦ ਵਿੱਚ ਪਟਿਆਲਾ ਦੇ ਰਜਿੰਦਰਾ ਹਸਪੀਟਲ ਵਿੱਚ ਜਾ ਕੇ ਮੌਤ ਹੋ ਗਈ ਸੀ। ਉਸ ਮੌਕੇ ਜੋ ਵੀ ਬਿਆਨ ਦਰਜ ਕੀਤੇ ਗਏ ਸੀ, ਜਿਨ੍ਹਾਂ ਵਿੱਚ ਪੀੜਤਾ ਦੀ ਮਾਂ ਦਾ ਬਿਆਨ ਵੀ ਸ਼ਾਮਿਲ ਸੀ, ਇਹ ਕਿਹਾ ਗਿਆ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜੁਰਮ ਦਾ ਅੰਦੇਸ਼ਾ ਨਹੀਂ ਹੈ, ਸਾਨੂੰ ਕਿਸੇ ਦੇ ਉੱਤੇ ਸ਼ੱਕ ਨਹੀਂ ਹੈ। ਪੋਸਟਮਾਰਟਮ ਦੀ ਰਿਪੋਰਟ ਵਿੱਚ ਮੌਤ ਦਾ ਕਾਰਨ ਜਿਹੜਾ ਹੈ ਐਲੂਮੀਨੀਅਮ ਫਾਸਫਾਈਡ ਦਾ ਕੀਟਨਾਸ਼ਕ ਦੱਸਿਆ ਗਿਆ ਹੈ। ਪੀੜਤਾ ਦੇ ਪਰਿਵਾਰ ਵੱਲੋਂ ਬਾਅਦ ਵਿੱਚ ਐਗਜ਼ੈਕਟਿਵ ਮੈਜਿਸਟ੍ਰੇਟ ਦੇ ਸਾਹਮਣੇ ਵੀ ਬਿਆਨ ਦਰਜ ਕਰਾਏ ਗਏ ਸਨ ਕਿ ਉਹਨਾਂ ਨੂੰ ਉਸ ਲੜਕੀ ਦੀ ਮੌਤ ਦੇ ਲਈ ਕਿਸੇ ਉੱਪਰ ਵੀ ਸ਼ੱਕ ਨਹੀਂ ਹੈ। ਇਸ ਐਫੀਡੇਵਿਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੂਨ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਬਾਰਾਂ ਵਿੱਚ ਪੀੜਤਾ ਦੀਆਂ ਭੈਣਾਂ ਵੱਲੋਂ ਚਾਰ ਵਾਰ ਢੱਡਰੀਆਂ ਵਾਲੇ ਦੇ ਖਿਲਾਫ ਸ਼ਿਕਾਇਤ ਦਰਜ ਕਰਾਈ ਗਈ ਸੀ ਤੇ ਚਾਰੋਂ ਵਾਰ ਪੁਲਿਸ ਨੇ ਜਾਂਚ ਤੋਂ ਬਾਅਦ ਕੇਸ ਨੂੰ ਬੰਦ ਕਰਨ ਦੀ ਸਿਫਾਰਿਸ਼ ਕੀਤੀ ਸੀ ਕਿ ਜਾਂਚ ਦੇ ਵਿੱਚ ਉਹਨਾਂ ਨੂੰ ਢੱਡਰੀਆਂ ਵਾਲੇ ਦੇ ਖਿਲਾਫ ਕੁਝ ਨਹੀਂ ਲੱਭਿਆ, ਇਸ ਕਰਕੇ ਇਹ ਮਾਮਲੇ ਨੂੰ ਬੰਦ ਕਰ ਦਿੱਤਾ ਜਾਵੇ। ਇਹ ਚਾਰੋਂ ਵਾਰ ਪੁਲਿਸ ਨੇ ਸਿਫਾਰਿਸ਼ ਕੀਤੀ ਸੀ ਤੇ ਚਾਰੋਂ ਵਾਰ ਪੀੜਤਾ ਦੀ ਭੈਣਾਂ ਨੇ ਇਹਨਾਂ ਮਹੀਨਿਆਂ ਜੂਨ ਤੋਂ ਲੈ ਕੇ ਨਵੰਬਰ ਉਸੇ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਚਾਰ ਵਾਰ ਸ਼ਿਕਾਇਤਾਂ ਕੀਤੀਆਂ ਸੀ। ਚਾਰੋਂ ਵਾਰ ਪੁਲਿਸ ਵੱਲੋਂ ਕੇਸ ਨੂੰ ਬੰਦ ਕਰਨ ਦੀ ਸਿਫਾਰਿਸ਼ ਜਿਹੜੀ ਹੈ ਉਹ ਕਰ ਦਿੱਤੀ ਗਈ ਸੀ। ਦੋ ਹਜ਼ਾਰ ਵੀਹ ਦੇ ਵਿੱਚ ਰੂਟੀਨ ਦਫ਼ਤਰੀ ਕਾਰਵਾਈ ਦੇ ਦੌਰਾਨ ਇਹ ਸਾਰੇ ਰਿਕਾਰਡ ਨਸ਼ਟ ਕਰ ਦਿੱਤੇ ਗਏ ਸਨ ਤੇ ਇਹ ਮਾਮਲਾ ਦੁਬਾਰਾ ਉਦੋਂ ਉੱਠਿਆ ਜਦੋਂ ਸ਼ਿਕਾਇਤਕਰਤਾ ਨੇ ਸਤੰਬਰ ਦੋ ਹਜ਼ਾਰ ਤੇਈ ਨੂੰ ਇਹ ਇਲਜ਼ਾਮ ਲਗਾਇਆ ਕਿ ਉਸ ਨੂੰ ਧਮਕਾਇਆ ਗਿਆ ਹੈ ਕਿ ਉਹ ਕੇਸ ਦੀ ਪੈਰਵਾਈ ਨਾ ਕਰੇ। ਇਹ ਸਾਰਾ ਕੁਝ ਡੀਜੀਪੀ ਗੌਰਵ ਯਾਦਵ ਨੇ ਜੋ ਐਫੀਡੇਵਿਟ ਕੋਰਟ ਦੇ ਵਿੱਚ ਜਮ੍ਹਾਂ ਕਰਾਇਆ ਹੈ, ਉਸ ਦੇ ਵਿੱਚ ਇਹ ਸਾਰਾ ਕੇਸ ਦੇ ਤੱਥ ਜਿਹੜੇ ਨੇ ਉਹਨਾਂ ਨੂੰ ਲਿਖਿਆ ਗਿਆ ਹੈ ਤੇ ਹਾਈ ਕੋਰਟ ਦੇ ਸਾਹਮਣੇ ਇਹ ਤੱਥ ਪੇਸ਼ ਕੀਤੇ ਗਏ। ਹਾਈ ਕੋਰਟ ਨੇ ਪਹਿਲਾਂ ਇਹ ਵੀ ਪੁੱਛਿਆ ਸੀ ਕਿ ਉਹ ਪੁਲਿਸ ਮੁਲਾਜ਼ਮ ਜੋ ਉਸ ਮੌਕੇ ਦੇ ਉੱਤੇ ਜਾਂਚ ਕਰ ਰਹੇ ਸੀ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ, ਇਹ ਕੋਰਟ ਨੂੰ ਦੱਸਿਆ ਜਾਵੇ। ਤੇ ਡੀਜੀਪੀ ਗੌਰਵ ਯਾਦਵ ਨੇ ਜੋ ਐਫੀਡੇਵਿਟ ਦਿੱਤਾ ਹੈ, ਉਸ ਵਿੱਚ ਇਹ ਕਿਹਾ ਹੈ ਕਿ ਉਸ ਸਮੇਂ ਦੇ ਡੀਐਸਪੀ ਸਮਾਣਾ ਸੇਵਾ ਸਿੰਘ ਮਾਹੀ ਨੂੰ ਤੇ ਉਸ ਸਮੇਂ ਪਸਿਆਣਾ ਥਾਣੇ ਦੇ ਐਸਐਚਓ ਅਸ਼ੋਕ ਕੁਮਾਰ ਨੂੰ ਸ਼ੋ ਕਾਜ਼ ਨੋਟਿਸ ਜਾਰੀ ਕਰ ਦਿੱਤੇ ਗਏ ਨੇ। ਇਹ ਨੋਟਿਸ ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ, ਜਿਸ ਦਿਨ ਐਫ ਆਈ ਆਰ ਕੀਤੀ ਗਈ ਸੀ, ਉਸੇ ਦਿਨ ਇਹਨਾਂ ਦੋਨਾਂ ਅਫਸਰਾਂ ਨੂੰ ਵੀ ਨੋਟਿਸ ਜਾਰੀ ਕਰ ਦਿੱਤੇ ਗਏ ਸੀ। ਸੇਵਾ ਸਿੰਘ ਜਿਹੜੇ ਨੇ ਉਹ ਹੁਣ ਸੇਵਾ ਮੁਕਤ ਹੋ ਗਏ ਨੇ, ਮਤਲਬ ਉਹ ਰਿਟਾਇਰ ਹੋ ਗਏ ਨੇ। ਪੰਜਾਬ ਪੁਲਿਸ ਦਾ ਹੁਣ ਉਹ ਹਿੱਸਾ ਨਹੀਂ ਹੈਗੇ, ਫੋਰਸ ਦਾ ਹਿੱਸਾ ਨਹੀਂ, ਉਹ ਰਿਟਾਇਰਮੈਂਟ ਏਜ ਉਹਨਾਂ ਦੀ ਹੋ ਗਈ ਸੀ ਤੇ ਉਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਹੈ।
ਅਸ਼ੋਕ ਕੁਮਾਰ ਜਿਹੜੇ ਨੇ, ਉਹ ਇਸ ਟਾਈਮ ਮੌਜੂਦਾ ਦੌਰ ਦੇ ਵਿੱਚ ਸੁਪਰਡੈਂਟੈਂਟ ਆਫ ਪੁਲਿਸ ਨੇ, ਐਸਪੀ ਨੇ, ਪੰਜਾਬ ਪੁਲਿਸ ਦੇ ਵਿੱਚ ਹੀ ਉਹ ਨੌਕਰੀ ਕਰ ਰਹੇ ਨੇ, ਸਰਵਿਸ ਕਰ ਰਹੇ ਨੇ। ਹੁਣ ਢੱਡਰੀਆਂ ਵਾਲੇ ਦੇ ਵਕੀਲ ਜੀਐਸ ਘੁੰਮਣ ਨੇ ਕੱਲ ਬਈ ਟੀਵੀ ਚੈਨਲਾਂ ਦੇ ਉੱਤੇ ਆਏ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਰੇ ਦੋਸ਼ ਜਿੰਨੇ ਵੀ ਨੇ ਸ਼ਿਕਾਇਤਕਰਤਾ ਵੱਲੋਂ ਲਗਾਏ ਗਏ ਨੇ, ਉਹ ਬੇਬੁਨਿਆਦ ਨੇ ਤੇ ਸ਼ਿਕਾਇਤਕਰਤਾ ਨੇ ਇੱਕ ਕਹਾਣੀ ਘੜੀ ਹੈ, ਜਦ ਕਿ ਖੁਦ ਦੋ ਹਜ਼ਾਰ ਬਾਰਾਂ ਵਿੱਚ ਉਸ ਵੱਲੋਂ ਉਸ ਐਫੀਡੇਵਿਟ ਤੇ ਸਾਈਨ ਕੀਤੇ ਗਏ ਸੀ, ਜਿਸ ਵਿੱਚ ਇਹ ਲਿਖਿਆ ਸੀ ਕਿ ਉਸ ਨੂੰ ਕਿਸੇ ਦੇ ਉੱਪਰ ਕੋਈ ਸ਼ੱਕ ਨਹੀਂ ਹੈ, ਕਿਸੇ ਵੀ ਗਲਤ ਕੰਮ ਦਾ ਅੰਦੇਸ਼ਾ ਨਹੀਂ ਹੈ, ਮੌਤ ਦੇ ਵਿੱਚ ਕਿਸੇ ਦਾ ਹੱਥ ਹੋਣ ਦੇ ਸਾਨੂੰ ਕੋਈ ਸ਼ੱਕ ਨਹੀਂ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ rape ਹੋਣ ਦਾ ਜਾਂ ਕਿਸੇ ਤਰ੍ਹਾਂ ਦੀ ਸੱਟ ਲੱਗਣ ਦਾ ਜਾਂ ਉਸ ਲੜਕੀ ਦੇ ਪ੍ਰੈਗਨੈਂਟ ਹੋਣ ਦਾ ਜ਼ਿਕਰ ਨਹੀਂ ਹੈ। ਬਾਬਾ ਰਣਜੀਤ ਸਿੰਘ ਨੂੰ ਨਿਆਂਪਾਲਿਕਾ ਦੇ ਉੱਪਰ ਪੂਰਨ ਤੌਰ ਤੇ ਭਰੋਸਾ ਹੈ ਤੇ ਉਹ ਹਰ ਤਰ੍ਹਾਂ ਦੀ ਜਾਂਚ ਦੇ ਵਿੱਚ ਸਹਿਯੋਗ ਕਰਨਗੇ। ਇਹ ਢੱਡਰੀਆਂ ਵਾਲੇ ਦੇ ਵਕੀਲ ਵੱਲੋਂ ਕੱਲ ਹਰ ਚੈਨਲ ਦੇ ਉੱਤੇ ਆ ਕੇ ਬਿਆਨ ਦਿੱਤੇ ਗਏ। ਹੁਣ ਢੱਡਰੀਆਂ ਵਾਲੇ ਵੱਲੋਂ ਵੀ ਇੱਕ ਵੀਡੀਓ ਮੈਸੇਜ ਜਾਰੀ ਕੀਤਾ ਗਿਆ, ਜਿਸ ਵਿੱਚ ਉਹ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਦਾ ਦਿਖਾਈ ਦਿੱਤਾ ਹੈ। ਬਾਬੇ ਮੁਤਾਬਿਕ ਉਹ ਉਸ ਸਮੇਂ ਜਦੋਂ ਇਹ ਘਟਨਾ ਘਟੀ ਪੰਜਾਬ ਦੇ ਵਿੱਚ ਨਹੀਂ ਸੀ, ਸੂਬੇ ਦੇ ਵਿੱਚ ਨਹੀਂ ਸੀ, ਸ਼ਾਇਦ ਉਹ ਉਸ ਟਾਈਮ ਵਿਦੇਸ਼ ਦੇ ਵਿੱਚ ਸੀ। ਕੁੜੀ ਨੇ ਗੁਰਦੁਆਰੇ ਦੇ ਬਾਹਰ ਕੋਈ ਜ਼ਹਿਰੀਲੀ ਚੀਜ਼ ਨਿਗਲੀ ਸੀ ਤੇ ਸਾਡੇ ਸੇਵਾਦਾਰਾਂ ਵੱਲੋਂ ਹੀ ਉਸ ਨੂੰ ਚੁੱਕ ਕੇ ਹਸਪਤਾਲ ਲੈ ਕੇ ਜਾਇਆ ਗਿਆ ਸੀ ਤੇ ਹਸਪਤਾਲ ਦੇ ਵਿੱਚ ਹੀ ਉਸ ਕੁੜੀ ਦੀ ਮੌਤ ਹੋ ਗਈ ਸੀ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਗਰਭਵਤੀ ਹੋਣ ਦਾ ਜਾਂ rape ਦਾ ਕੋਈ ਵੀ ਜ਼ਿਕਰ ਨਹੀਂ ਸੀ। ਇਹ ਸਾਰਾ ਮਾਮਲਾ ਖੁਦਕੁਸ਼ੀ ਦਾ ਮਾਮਲਾ ਸੀ ਤੇ ਪੁਲਿਸ ਨੇ ਇੱਕ ਸੌ ਚੁਹੱਤਰ ਦੇ ਤਹਿਤ ਮਾਮਲਾ ਦਰਜ ਕਰਕੇ ਜੋ ਵੀ ਕਾਰਵਾਈ ਕਰਨੀ ਸੀ ਉਹ ਕਾਰਵਾਈ ਕਰਦਿਆਂ ਕੇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਢੱਡਰੀਆਂ ਵਾਲੇ ਨੇ ਇਹ ਵੀ ਕਿਹਾ ਕਿ ਉਹ ਸੀਬੀਆਈ ਜਾਂ ਕਿਸੇ ਵੀ ਏਜੰਸੀ ਤੋਂ ਜਾਂਚ ਦੇ ਲਈ ਤਿਆਰ ਹਨ, ਜਿੱਥੇ ਵੀ ਪੁਲਿਸ ਉਹਨਾਂ ਨੂੰ ਬੁਲਾਏਗੀ ਉਹ ਉੱਥੇ ਜਾ ਕੇ ਹਾਜ਼ਰ ਹੋ ਜਾਣਗੇ, ਜਾਂਚ ਦੇ ਵਿੱਚ ਪੂਰੀ ਤਰ੍ਹਾਂ ਸਹਿਯੋਗ ਕਰਨਗੇ। ਇਹ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਇੱਕ ਵੀਡੀਓ ਮੈਸੇਜ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਜਦੋਂ ਇਹ ਵੀ ਕਿਹਾ ਗਿਆ ਕਿ ਸੰਗਤਾਂ ਇਸ ਵੀਡੀਓ ਮੈਸੇਜ ਨੂੰ ਹਰ ਜਗ੍ਹਾ ਪਹੁੰਚਾਉਣ ਤਾਂ ਕਿ ਲੋਕਾਂ ਨੂੰ ਮੇਰੀ ਸੱਚਾਈ ਦਾ ਪਤਾ ਲੱਗ ਸਕੇ। ਹੁਣ ਇਹ ਪਹਿਲੀ ਵਾਰ ਨਹੀਂ ਹੈ ਕਿ ਕਿਸੇ ਬਾਬੇ ਤੇ, ਕਿਸੇ ਡੇਰੇ ਦੇ ਸਾਧ ਦੇ ਉੱਪਰ rape ਦੇ ਇਲਜ਼ਾਮ ਲੱਗੇ ਹੋਣ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਾਮ ਰਹੀਮ ਬਲਾਤਕਾਰ ਦੇ ਦੋਸ਼ਾਂ ਦੇ ਅੰਦਰ ਹੀ ਜੇਲ੍ਹ ਦੇ ਵਿੱਚ ਹੈ, ਉਹ ਸਜ਼ਾ ਕੱਟ ਰਿਹਾ ਹੈ। ਆਸਾਰਾਮ ਬਾਪੂ ਵੀ ਜੇਲ੍ਹ ਦੇ ਵਿੱਚ ਹੈ, ਉਹ ਵੀ ਬਲਾਤਕਾਰ ਦੇ ਕੇਸ ਦੇ ਵਿੱਚ ਹੀ ਸਜ਼ਾ ਕੱਟ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਨਾਨਕਸਰ ਕਲੇਰਾਂ ਦੇ ਡੇਰੇ ਵਿੱਚ ਬਾਬਾ ਲੱਖਾ ਦੇ ਉੱਪਰ ਵੀ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ, ਉਹਨਾਂ ਉੱਪਰ ਤਾਂ ਬੱਚਿਆਂ ਦਾ ਸ਼ੋਸ਼ਣ ਕਰਨ ਦੇ ਬਹੁਤ ਹੀ ਗੰਭੀਰ ਇਲਜ਼ਾਮ ਲੱਗੇ ਨੇ। ਤੇ ਇਹ ਵੀ ਸੋਸ਼ਲ ਮੀਡੀਆ ਦੇ ਵਿੱਚ ਹੀ ਆ ਰਿਹਾ ਹੈ ਕਿ ਉਹਨਾਂ ਨੇ ਆਪਣੀ ਗਲਤੀ ਮੰਨ ਕੇ ਮਾਫੀ ਵੀ ਮੰਗ ਲਈ ਹੈ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਵੀ ਪੁਲਿਸ ਕੇਸ ਦਰਜ ਨਹੀਂ ਹੋਇਆ ਹੈ। ਜੇ ਸੋਸ਼ਲ ਮੀਡੀਆ ਤੇ ਕੋਈ ਬੰਦਾ ਆਪਣਾ ਗੁਨਾਹ ਕਬੂਲ ਕਰ ਰਿਹਾ ਹੈ ਤਾਂ ਪੁਲਿਸ ਨੂੰ ਖੁਦ ਕਾਰਵਾਈ ਕਰਨੀ ਚਾਹੀਦੀ ਹੈ, ਉਹਨਾਂ ਵੀਡੀਓਜ਼ ਦਾ ਸੰਗਿਆਨ ਲੈ ਕੇ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ। ਉਸ ਉੱਪਰ ਤਾਂ ਪੋਸਕੋ ਦਾ ਮਾਮਲਾ ਜਿਹੜਾ ਹੈ ਉਹ ਬਣਦਾ ਹੈ, ਜੇ ਉਹ ਸਾਰੇ ਚੀਜ਼ਾਂ ਨੂੰ ਜਿਵੇਂ ਕਿਹਾ ਜਾ ਰਿਹਾ ਹੈ ਕਿ ਉਸਨੇ ਕਬੂਲਿਆ ਹੈ ਤੇ ਮਾਫੀ ਮੰਗੀ ਹੈ, ਤੇ ਕਾਰਵਾਈ ਪੁਲਿਸ ਨੂੰ ਕਰਨੀ ਚਾਹੀਦੀ ਹੈ। ਪਤਾ ਨਹੀਂ ਪੁਲਿਸ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਹੈ। ਇੱਥੇ ਵੀ ਜੋ ਸਮਾਂ ਗੁਜ਼ਰ ਗਿਆ ਹੈ, ਬਾਰਾਂ ਸਾਲ ਦਾ ਲੰਬਾ ਸਮਾਂ ਗੁਜ਼ਰ ਗਿਆ ਹੈ, ਉਸ ਲੰਬੇ ਸਮੇਂ ਦਾ ਹਵਾਲਾ ਲੈ ਕੇ ਬਹੁਤ ਲੋਕ ਇਸ ਨੂੰ ਸ਼ੱਕੀ ਮਾਮਲਾ ਮੰਨਦੇ ਨੇ ਕਿ ਇੰਨਾ ਟਾਈਮ ਲੰਬਾ ਕਿਉਂ ਲੱਗਿਆ ਇਹ ਕੇਸ ਦਰਜ ਕਰਨ ਦੇ ਲਈ ਜਾਂ ਸ਼ਿਕਾਇਤਕਰਤਾ ਨੂੰ ਸ਼ਿਕਾਇਤ ਕਰਨ ਦੇ ਲਈ। ਜੇ ਪਹਿਲਾਂ ਉਸ ਨੂੰ ਡਰ ਸੀ, ਹੁਣ ਉਹ ਡਰ ਕਿਵੇਂ ਦੂਰ ਹੋ ਗਿਆ, ਇਸ ਬਾਰੇ ਵੀ ਕੋਈ ਬਹੁਤੀ ਸਫਾਈ ਨਹੀਂ ਦਿੱਤੀ ਗਈ ਹੈ। ਹਾਂ, ਦੋਵਾਂ ਤਰ੍ਹਾਂ ਦੇ ਵਕੀਲਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਦੋਸ਼ ਜ਼ਰੂਰ ਲਗਾਏ ਗਏ ਨੇ। ਸ਼ਿਕਾਇਤਕਰਤਾ ਦੇ ਵਕੀਲ ਵੱਲੋਂ ਤਾਂ ਘਰ ਢਾਉਣ ਦੀਆਂ ਧਮਕੀਆਂ ਦੇਣ ਦੀਆਂ ਜਿਹੜੀਆਂ ਗੱਲਾਂ ਨੇ ਉਹ ਵੀ ਕੀਤੀਆਂ ਗਈਆਂ ਨੇ। ਹੁਣ ਉਹ ਧਮਕੀਆਂ ਪੁਲਿਸ ਵੱਲੋਂ ਦਿੱਤੀਆਂ ਗਈਆਂ ਨੇ, ਘਰ ਪ੍ਰਸ਼ਾਸਨ ਵੱਲੋਂ ਢਾਇਆ ਗਿਆ ਸੀ, ਹਰਿਆਣਾ ਵੱਲੋਂ ਢਾਇਆ ਗਿਆ ਸੀ ਜਾਂ ਪੰਜਾਬ ਵੱਲੋਂ ਢਾਇਆ ਗਿਆ ਸੀ, ਇਸ ਦੀ ਡਿਟੇਲ ਕੋਈ ਵੀ ਬਾਹਰ ਨਿਕਲ ਕੇ ਨਹੀਂ ਆ ਰਹੀ, ਲੇਕਿਨ ਇਲਜ਼ਾਮ ਤਰਾਸ਼ੀ ਜ਼ਰੂਰ ਹੋ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਗੁਰਦੁਆਰੇ ਦੇ ਬਾਹਰ ਉਸਨੇ ਖੁਦਕੁਸ਼ੀ ਕੀਤੀ ਸੀ, ਇਹ ਕਿਹਾ ਜਾ ਰਿਹਾ ਹੈ, ਫਿਰ ਕਤਲ ਦਾ ਮਾਮਲਾ ਕਿਉਂ ਦਰਜ ਕੀਤਾ ਗਿਆ? ਲੇਕਿਨ ਜੇ ਕਿਸੇ ਨੇ ਖੁਦਕੁਸ਼ੀ ਕੀਤੀ ਹੈ, ਆਤਮ ਹੱਤਿਆ ਕੀਤੀ ਹੈ, ਤਾਂ ਉਹਦੀ ਵਜ੍ਹਾ ਤਾਂ ਕੋਈ ਨਾ ਕੋਈ ਜ਼ਰੂਰ ਰਹੀ ਹੋਏਗੀ। ਜੇ ਕੋਈ ਬੰਦਾ ਆਪਣੇ ਘਰ ਤੋਂ ਬਾਹਰ, ਗੁਰਦੁਆਰੇ ਦੇ ਬਾਹਰ, ਉਸੇ ਗੁਰਦੁਆਰੇ ਦੇ ਬਾਹਰ ਆ ਕੇ ਆਪਣੀ ਜਾਨ ਲੈ ਰਿਹਾ ਹੈ, ਕੋਈ ਜ਼ਹਿਰੀਲੀ ਚੀਜ਼ ਪੀ ਰਿਹਾ ਹੈ, ਤਾਂ ਉਹਦਾ ਕੋਈ ਨਾ ਕੋਈ ਗਿਲਾ ਸ਼ਿਕਵਾ, ਕੋਈ ਨਾ ਕੋਈ ਰੋਸ ਉਸ ਸੰਸਥਾ ਦੇ ਖਿਲਾਫ, ਉਸ ਡੇਰੇ ਦੇ ਖਿਲਾਫ, ਉਸ ਡੇਰੇ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਖਿਲਾਫ ਜ਼ਰੂਰ ਹੋਏਗਾ, ਜਿਸ ਦੀ ਜਾਂਚ ਕਰਨੀ ਵੀ ਜ਼ਰੂਰੀ ਹੈ, ਲਾਜ਼ਮੀ ਹੈ। ਇਹ ਵੀ ਦੇਖਣ ਦੇ ਵਿੱਚ ਆਇਆ ਹੈ ਕਿ ਵੱਖ-ਵੱਖ ਸਮੇਂ ਤੇ ਵੱਖ-ਵੱਖ ਡੇਰਿਆਂ ਦੇ ਸਾਧਾਂ ਦੇ ਖਿਲਾਫ ਉੱਥੇ ਰਹਿ ਰਹੇ ਸੇਵਾਦਾਰ, ਉੱਥੇ ਰਹਿ ਰਹੇ ਬੱਚੇ, ਉੱਥੇ ਰਹਿ ਰਹੀਆਂ ਲੜਕੀਆਂ ਜੋ ਕਿ ਸੇਵਾ ਕਰ ਰਹੀਆਂ ਨੇ, ਆਪਣੇ ਘਰਾਂ ਤੋਂ ਦੂਰ ਉੱਥੇ ਰਹਿ ਰਹੇ ਨੇ, ਉਹਨਾਂ ਨਾਲ ਉਹਨਾਂ ਦੇ ਭਰੋਸੇ ਦਾ ਕਤਲ ਜ਼ਰੂਰ ਕੀਤਾ ਜਾਂਦਾ ਹੈ, ਉਹਨਾਂ ਨਾਲ ਉਹਨਾਂ ਨੂੰ ਸ਼ੋਸ਼ਿਤ ਜਿਹੜਾ ਹੈ ਬਾਰ-ਬਾਰ ਕੀਤਾ ਜਾਂਦਾ। ਇਹ ਘਟਨਾਵਾਂ ਬਾਹਰ ਆਉਂਦੀਆਂ ਰਹੀਆਂ ਨੇ, ਲੰਮੇ ਸਮੇਂ ਤੋਂ ਇਹ ਆ ਰਹੀਆਂ ਨੇ, ਲੇਕਿਨ ਫਿਰ ਵੀ ਮਾਪੇ ਆਪਣੇ ਬੱਚਿਆਂ ਨੂੰ ਪਤਾ ਨਹੀਂ ਕਿਸ ਵਿਸ਼ਵਾਸ ਦੇ ਸਹਾਰੇ ਇਹਨਾਂ ਡੇਰਿਆਂ ਦੇ ਵਿੱਚ ਛੱਡ ਜਾਂਦੇ ਨੇ, ਕਿਸ ਭਰੋਸੇ ਦੇ ਉੱਪਰ ਉਹ ਇਹਨਾਂ ਡੇਰਿਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਛੱਡ ਜਾਂਦੇ ਨੇ।
ਕਿਸੇ ਵੀ ਡੇਰੇ ਦੇ ਉੱਪਰ, ਕਿਸੇ ਸਾਧ ਦੇ ਉੱਪਰ, ਕਿਸੇ ਵਿਅਕਤੀ ਦੇ ਉੱਪਰ ਵਿਸ਼ਵਾਸ ਕਰਨਾ ਇੱਕ ਅਲੱਗ ਚੀਜ਼ ਹੈ, ਲੇਕਿਨ ਇੰਨਾ ਜ਼ਿਆਦਾ ਅੰਨ੍ਹਾ ਵਿਸ਼ਵਾਸ ਕਰਨਾ ਕਿ ਆਪਣੇ ਬੱਚਿਆਂ ਨੂੰ ਵੀ ਤੁਸੀਂ ਉਹਨਾਂ ਦੇ ਸਪੁਰਦ ਕਰ ਦੇਵੋ, ਇਹ ਸਮਝਣ ਦੇ ਵਿੱਚ ਆਉਣਾ ਬਹੁਤ ਔਖਾ ਹੈ। ਲੇਕਿਨ ਇਹ ਵੀ ਯਕੀਨੀ ਹੈ, ਪ੍ਰਤਿਆਇਆ ਹੋਇਆ ਸੱਚ ਹੈ ਕਿ ਜਿਸ ਦੇ ਉੱਪਰ ਤੁਸੀਂ ਵਿਸ਼ਵਾਸ ਕਰੋਗੇ ਉਹੀ ਤੁਹਾਡੇ ਨਾਲ ਵਿਸ਼ਵਾਸਘਾਤ ਜਿਹੜਾ ਹੈ ਜ਼ਰੂਰ ਕਰੇਗਾ। ਇਹ ਵੀ ਬਹੁਤ ਸਦੀਆਂ ਤੋਂ ਪ੍ਰਤਿਆਇਆ ਹੋਇਆ ਹੀ ਇੱਕ ਤੱਥ ਹੈ। ਖੈਰ, ਕੁਝ ਵੀ ਹੋਵੇ, ਸਾਡੇ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਸੱਚ ਜ਼ਰੂਰ ਸਮੇਂ ਦੇ ਨਾਲ ਬਾਹਰ ਆਏਗਾ, ਲੇਕਿਨ ਮਾਪੇ ਆਪਣੇ ਬੱਚਿਆਂ ਨੂੰ, ਖਾਸ ਕਰ ਇਸ ਉਮਰ ਦੇ ਨੌਜਵਾਨਾਂ ਨੂੰ, ਇਹਨਾਂ ਡੇਰਿਆਂ ਦੇ ਵਿੱਚ ਇਹਨਾਂ ਸਾਧਾਂ ਦੇ ਸਪੁਰਦ ਨਾ ਕਰਨ। ਆਪਣੇ ਬੱਚੇ ਦੀ ਜ਼ਿੰਦਗੀ ਦੇ ਲਈ ਤੁਸੀਂ ਖੁਦ ਜ਼ਿੰਮੇਵਾਰ ਹੋ। ਆਪਣੀ ਜ਼ਿੰਮੇਵਾਰੀ ਨੂੰ ਨਿਭਾਓ, ਕਿਸੇ ਹੋਰ ਦੇ ਆਸਰੇ, ਕਿਸੇ ਹੋਰ ਜਗ੍ਹਾ ਦੇ ਉੱਤੇ ਉਹਨਾਂ ਨੂੰ ਨਾ ਛੱਡੋ। ਅੱਜ ਕੱਲ੍ਹ ਤਾਂ ਘਰਾਂ ਦੇ ਵਿੱਚ ਵੀ ਬੱਚੇ ਮਹਿਫੂਜ਼ ਨਹੀਂ ਹੈਗੇ, ਕਿਸੇ ਹੋਰ ਡੇਰੇ ਦੇ ਵਿੱਚੋਂ ਕੀ ਮਹਿਫੂਜ਼ ਹੋਣਗੇ? ਇਸ ਲਈ ਸੋਚੋ, ਆਪਣੀ ਅਕਲ ਤੇ ਹੱਥ ਮਾਰੋ ਤੇ ਆਪਣੇ ਬੱਚਿਆਂ ਦੀ ਸਾਂਭ ਜਿਹੜੀ ਹੈ ਸੰਭਾਲ ਖੁਦ ਕਰੋ, ਉਹਨਾਂ ਨੂੰ ਕਿਸੇ ਡੇਰੇ, ਕਿਸੇ ਸਾਧ ਦੇ ਕੋਲ ਨਾ ਛੱਡੋ। ਇਹੀ ਅਸੀਂ ਅਪੀਲ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਜਾਂਚ ਦੇ ਵਿੱਚ ਸੱਚ ਜ਼ਰੂਰ ਸਾਹਮਣੇ ਆਏਗਾ ਤੇ ਜੋ ਵੀ ਕੋਈ ਦੋਸ਼ੀ ਹੋਏਗਾ ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਇਸੇ ਆਸ ਦੇ ਨਾਲ ਵਿਦਾ ਲੈਂਦੇ ਹਾਂ। ਧੰਨਵਾਦ।